ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੁਭਾਏਮਾਨ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਬਹੁਤ ਵੱਡੀ ਕਿਰਪਾ ਹੋਈ ਹੈ। ਸਮਾਂ ਸਤਿਗੁਰ ਨੇ ਬਖਸ਼ਿਆ ਹੈ। ਸਾਰੇ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜਿਨ੍ਹਾਂ ਦੀ ਪਾਵਨ ਪਵਿੱਤਰ ਪਿਆਰੀ ਮਿੱਠੀ Barsi ਦੀ ਯਾਦ ਨੂੰ ਸਮਰਪਿਤ ਇਸ ਮਹਾਨ Smagam ਦੇ ਵਿੱਚ ਹਾਜ਼ਰੀਆਂ ਲਵਾਈਆਂ ਨੇ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਇਸ ਕਲਯੁਗ ਦੇ ਬੜੇ ਭਿਆਨਕ ਸਮੇਂ ਦੇ ਵਿੱਚ ਆ ਕੇ ਜਿੱਥੇ ਆਪ ਨਾਮ ਜਪ ਕੇ ਉਸ ਮਰਤਬੇ ਨੂੰ ਹਾਸਲ ਕੀਤਾ, ਕਿਉਂਕਿ ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਜਗਤ ਜਲੰਦੇ ਨੂੰ ਤਾਰਨ ਵਾਸਤੇ ਆਏ, ਬੜੀ ਅਵਸਥਾ ਭੈੜੀ ਸੀ। ਕਲ ਕਾਤੀ ਰਾਜੇ ਕਾ ਸਾਈ ਧਰਮ ਪੰਖ ਕਰ ਉੱਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਿ ਚੜਿਆ। ਤੇ ਜਦੋਂ ਸਮਾਂ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦਾ ਆਇਆ, ਉਦੋਂ ਵੀ ਪਖੰਡ ਬੜੇ ਜ਼ੋਰਾਂ ਤੇ ਸੀ। ਗੁਰੂ ਨਾਨਕ ਦੇ ਸਿਧਾਂਤ ਨੂੰ ਤਕਰੀਬਨ ਹਰ ਬੰਦਾ ਭੁੱਲਿਆ ਹੋਇਆ ਸੀ, ਤੇ ਜਿਨ੍ਹਾਂ ਨੇ ਬੰਦਗੀ ਕੀਤੀ, ਨਾਮ ਜਪਿਆ, ਸੇਵਾ ਸਿਮਰਨ ਕੀਤਾ, ਜਿਨ੍ਹਾਂ ਨੇ ਰੱਬ ਨੂੰ ਪਾ ਲਿਆ ਉਹਨਾਂ ਨੇ ਛੁਪਾ ਲਿਆ। ਪਰ ਜੇ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੀ ਡਿਊਟੀ ਲੱਗੀ ਦਰਗਾਹ ਦੇ ਵਿੱਚੋਂ, ਇਹ ਵਿਧੀਆਂ ਹੁੰਦੀਆਂ ਨੇ ਮਹਾਂਪੁਰਖਾਂ ਦੀਆਂ ਜਗਤ ਜਲੰਦੇ ਨੂੰ ਉਤਾਰਨ ਦੀਆਂ। ਐਸੇ ਲੋਕ ਜਿਨ੍ਹਾਂ ਦਾ ਬੜਾ ਬੋਲ ਬਾਲਾ ਸੀ, ਜਿਨ੍ਹਾਂ ਦੇ ਮੁਖ ਵਿੱਚ ਹੋਰ, ਜੀਵਨ ਵਿੱਚ ਹੋਰ, ਜਿਨ੍ਹਾਂ ਦੇ ਪਰਥਾਏ ਸਤਿਗੁਰੂ ਕਿਰਪਾ ਕਰਦੇ ਨੇ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਪਰ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਪਹਿਲਾਂ ਆਪਣਾ ਜੀਵਨ ਸਮਾਜ ਨੂੰ ਇੱਕ ਸੇਧ ਦੇਣ ਵਾਸਤੇ ਬਣਾਇਆ ਨਹੀਂ, ਕਿਉਂਕਿ ਦਰਗਾਹ ਦੇ ਵਿੱਚੋਂ ਹੀ ਬਣੇ ਹੋਏ ਮਹਾਂਪੁਰਖ ਆਉਂਦੇ ਨੇ। ਕਈ ਵਾਰ ਹੁੰਦਾ ਨਾ, ਇੱਥੇ ਆ ਕੇ ਮਹਾਂਪੁਰਖਾਂ ਨੇ ਬੰਦਗੀ ਕਰਕੇ ਜੀਵਨ ਬਣਾਇਆ, ਮਹਾਂਪੁਰਖਾਂ ਦਾ ਜੀਵਨ ਤਾਂ ਦਰਗਾਹ ਤੋਂ ਹੀ ਬਣਿਆ ਹੁੰਦਾ। ਪਰ ਸਾਨੂੰ ਸਿੱਖਿਆ ਕਿਵੇਂ ਮਿਲਦੀ, ਸਾਨੂੰ ਉਪਦੇਸ਼ ਕਿਵੇਂ ਮਿਲਦਾ?
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬੰਦਗੀ ਕੀਤੀ, ਸੇਵਾ ਸਿਮਰਨ ਬਹੁਤ ਕੁਛ ਕੀਤਾ, ਦੁਨੀਆ ਨੂੰ ਤਾਰਿਆ। ਇਹ ਭਰਮ ਭੁਲੇਖੇ ਥੋੜੇ ਜਿਹੇ ਸਮਾਜ ਵਿੱਚ ਨੇ, ਮੈਂ ਤਾਂ ਇਹ ਬੇਨਤੀ ਕਰ ਰਿਹਾ। ਵੇਈ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ 3 ਦਿਨ ਲਈ ਪ੍ਰਵੇਸ਼ ਕੀਤਾ। ਆਪਾਂ ਕਹਿ ਦਿੰਦੇ ਆ ਵੀ ਗੁਰੂ ਨਾਨਕ ਦੇਵ ਮਹਾਰਾਜ ਨਿਰੰਕਾਰ ਦੇ ਘਰ ਗਏ, ਕਾਹਦੇ ਵਾਸਤੇ? ਪੁੱਛਣ ਵਾਸਤੇ ਵੀ ਹੁਣ ਸਮਾਜ ਨੂੰ ਦਾ ਉਧਾਰ ਕਿਵੇਂ ਕਰਨਾ ਹੈ। ਸਾਧ ਸੰਗਤ, ਇੱਕ ਪਾਸੇ ਆਪਾਂ ਕਹਿੰਦੇ ਗੁਰੂ ਨਾਨਕ ਆਪ ਨਿਰੰਕਾਰ ਹੈ, ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਆਪ ਨਿਰੰਕਾਰ ਗੁਰੂ ਨਾਨਕ। ਤੇ ਫਿਰ ਕਹਿੰਦੇ ਆ ਨਿਰੰਕਾਰ ਕੋਲ ਗਏ। ਉਹ ਕਿਹੜਾ ਨਿਰੰਕਾਰ ਸੀ? ਉਹ ਤੇ ਆਪ ਹੀ ਨਿਰੰਕਾਰ ਸੀ। ਪਰ ਇਹ ਮਹਾਨ ਕਾਰਜ ਕਰਨ ਵਾਸਤੇ ਇਕਾਗਰਤਾ ਤੇ ਇਕਾਂਤਵਾਸ ਚਾਹੀਦਾ ਥੋੜੇ ਸਮੇਂ ਵਾਸਤੇ। ਜਿਵੇਂ ਮਹਾਂਪੁਰਖਾਂ ਨੇ ਹੁਣ ਇਹ ਅੰਦਰ ਸੱਚਖੰਡ ਵਿੱਚ ਇਕਾਂਤ ਵਿੱਚ ਬਹਿ ਕੇ ਕਿੱਡਾ ਵੱਡਾ ਕਾਰਜ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ, ਕੋਈ ਵੀ ਵੱਡਾ ਕਾਰਜ ਕਰਨਾ ਨਾ, ਉਹਦੇ ਵਾਸਤੇ ਇਕਾਂਤ ਚਾਹੀਦਾ, ਥੋੜਾ ਸਮਾਂ ਚਾਹੀਦਾ। ਪਰ ਜੇ ਉਹਨਾਂ ਨੇ ਮਾਲਾ ਹੱਥ ਵਿੱਚ ਫੜੀ, ਬੰਦਗੀ ਕੀਤੀ, ਸਿਮਰਨ ਕੀਤਾ, ਉਹ ਸਾਡੇ ਵਾਸਤੇ ਵੀ ਸਾਡੇ ਰਹਿਬਰ ਨੇ ਬੰਦਗੀ ਕੀਤੀ ਹੈ, ਸਾਡੇ ਰਹਿਬਰ ਨੇ ਮਾਲਾ ਫੇਰੀ ਹੈ। ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਦਰਗਾਹ ਦੇ ਵਿੱਚੋਂ ਸਾਜੇ ਹੋਏ ਸੰਤ ਆਏ। ਗੁਰੂ ਨਾਨਕ ਦੇ ਦੀਦਾਰ ਕਿਤੇ ਐਵੇਂ ਤੁਰਦੇ ਫਿਰਦੇ ਨੂੰ ਨਹੀਂ ਹੋ ਜਾਂਦੇ। ਫਿਰ ਵੀ ਮਾਲਾ ਫੇਰੀ, ਫਿਰ ਵੀ ਬੰਦਗੀ ਕੀਤੀ, ਕਾਹਦੇ ਵਾਸਤੇ? ਸਾਡੇ ਵਰਗਿਆਂ ਨੂੰ ਉਪਦੇਸ਼ ਮਿਲੇ ਵੀ ਸਾਡੇ ਰਹਿਬਰ ਨੇ, ਸਾਡੇ ਗੁਰੂ ਨੇ, ਸਾਡੇ ਸੰਤ ਨੇ, ਸਾਡੇ ਮਹਾਂਪੁਰਖ ਨੇ ਜਾਪ ਕੀਤਾ, ਸਾਨੂੰ ਵੀ ਜ਼ਰੂਰਤ ਹੈ ਜਾਪ ਕਰਨ ਦੀ। ਅੱਜ ਵੀ ਮਹਾਂਪੁਰਖਾਂ ਦੇ ਹੱਥ ਵਿੱਚ ਮਾਲਾ ਹੈ, ਤੇ ਕੀ ਮਹਾਂਪੁਰਖਾਂ ਨੂੰ ਮਾਲਾ ਫੇਰਨ ਦੀ ਲੋੜ ਹੈ? ਜਿਨ੍ਹਾਂ ਦੇ ਰੋਮ ਰੋਮ ਦੇ ਵਿੱਚ ਪਰਮੇਸ਼ਰ ਦਾ ਨਾਮ ਵਸਿਆ ਹੋਵੇ, ਉਹਨਾਂ ਨੂੰ ਮਾਲਾ ਦੀ ਲੋੜ ਨਹੀਂ। ਪਰ ਸਾਨੂੰ ਲਾਗ ਕਿਵੇਂ ਲੱਗੇਗੀ, ਸਾਨੂੰ ਜਾਗ ਕਿਵੇਂ ਲੱਗੇਗਾ? ਤਾਂ ਲੱਗੇਗਾ ਜਦੋਂ ਮਹਾਂਪੁਰਖ ਸਾਡੇ ਸਾਹਮਣੇ ਮਾਲਾ ਫੇਰਨਗੇ, ਫਿਰ ਸਾਡੇ ਮਨ ਵਿੱਚ ਵੀ ਇਹ ਵਿਚਾਰ ਆਏਗੀ ਵੀ ਸਾਡੇ ਰਹਿਬਰ, ਸਾਡੇ ਗੁਰੂ, ਸਾਡੇ ਮਹਾਂਪੁਰਖ ਮਾਲਾ ਫੇਰਦੇ ਨੇ, ਭਾਈ ਆਪਾਂ ਵੀ ਮਾਲਾ ਫੇਰੀਏ, ਆਪਾਂ ਵੀ ਸਿਮਰਨ ਕਰੀਏ। ਤੇ ਆਪਣੇ ਸੇਵਾਦਾਰ, ਹੁਣ ਬਾਬਾ ਜੀ ਨੇ ਆਪਣੇ ਸੇਵਾਦਾਰਾਂ ਨੂੰ ਇੱਕ ਨਾਮ ਦਿੱਤਾ ਕਿ ਵਿਹੰਗਮ। ਮੈਂ ਸੰਖੇਪ ਜਿਹੀ ਬੇਨਤੀ ਕਰਾਂ, ਮੇਰੇ ਪਾਤਸ਼ਾਹ ਬਾਣੀ ਵਿੱਚ ਕਿਰਪਾ ਕਰਦੇ ਨੇ, ਗੱਗਾ ਗੁਰ ਕੇ ਬਚਨ ਪਛਾਨਾ। ਜਿਨ੍ਹਾਂ ਨੇ ਆਪਣੇ ਗੁਰੂ ਦੇ ਬਚਨ ਦੀ ਪਛਾਣ ਕਰ ਲਈ, ਜਿਨ੍ਹਾਂ ਨੇ ਆਪਣੇ ਗੁਰੂ ਦੇ ਬਚਨ ਨੂੰ ਮੰਨ ਲਿਆ, ਉਹ ਗੁਰੂ ਦਾ ਸਿੱਖ।
ਮੁਖੋਂ ਤਾਂ ਸਾਰੇ ਕਹਿੰਦੇ ਨੇ, ਮੇਰੇ ਪਾਤਸ਼ਾਹ ਕਿਰਪਾ ਕਰਦੇ ਨੇ, ਮੁਖੋਂ ਹਰ ਹਰ ਸਭ ਕੋ ਕਰੈ, ਵਿਰਲੇ ਹਿਰਦੇ ਵਸਾਇਆ। ਪਰ ਜਿਨ੍ਹਾਂ ਨੇ ਗੁਰੂ ਦੇ ਬਚਨ ਨੂੰ ਹਿਰਦੇ ਵਿੱਚ ਵਸਾ ਲਿਆ, ਫਿਰ ਸਤਿਗੁਰੂ ਕਿਰਪਾ ਕਰਦੇ ਨੇ, ਦੂਜੀ ਬਾਤ ਨਾ ਧਰੇ ਕੰਨ, ਹੋਰ ਕੋਈ ਬਚਨ ਗੁਰੂ ਦੇ ਹੁਕਮ ਤੋਂ ਬਿਨਾਂ ਆਪਣੇ ਕੰਨਾਂ ਤੇ ਨਾ ਧਰੇ। ਫਿਰ ਪਾਤਸ਼ਾਹ ਕਿਰਪਾ ਕਰਦੇ ਨੇ, ਰਹਿ ਬਿਹੰਗਮ ਕਤਹਿ ਨਾ ਜਾਈ। ਬਿਹੰਗਮ ਕਹਿੰਦੇ ਨੇ ਪੰਛੀ ਨੂੰ। ਸਤਿਗੁਰੂ ਕਿਰਪਾ ਕਰਦੇ ਨੇ, ਬਿਹੰਗਮ ਪੰਛੀ ਨੂੰ ਕਹਿੰਦੇ, ਪੰਛੀ ਪੇਟ ਭਰਦਾ, ਉਡਾਰੀ ਮਾਰਦਾ ਸਵੇਰੇ ਭੋਜਨ ਵਾਸਤੇ, ਪਰ ਕਿਸੇ ਦੇ ਘਰ ਮੰਗਣ ਨਹੀਂ ਜਾਂਦਾ। ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਦਾ ਇਹੀ ਉਪਦੇਸ਼ ਹੈ, ਕਿਸੇ ਦੇ ਘਰ ਮੰਗਣ ਨਹੀਂ ਜਾਣਾ। ਮਹਾਂਪੁਰਖਾਂ ਨੇ ਸਾਨੂੰ ਉਪਦੇਸ਼ ਕੀਤਾ ਪਿਛਲੀਆਂ ਰਾਤਾਂ ਵਿੱਚ। ਧੰਨ ਧੰਨ Baba Narayan ਸਿੰਘ ਮਹਾਰਾਜ ਜੀ ਨੇ ਬੜੀ ਬੁਲੰਦ ਆਵਾਜ਼ ਵਿੱਚ ਇਹ ਬਚਨ ਕਿਹਾ ਕਰਦੇ ਸੀ ਵੀ ਹੋਵੇ ਗੁਰੂ ਨਾਨਕ ਦਾ ਸਿੱਖ ਤੇ ਉਹ ਮੰਗਣ ਤੁਰ ਪਏ। ਰਹਿ ਬਿਹੰਗਮ ਕਤਹਿ ਨਾ ਜਾਈ, ਉਹ ਪੰਛੀ ਦੀ ਤਰ੍ਹਾਂ ਰਵੇ, ਭਾਵੇਂ ਅਨਾਜ ਦੇ ਅੰਬਾਰ ਲੱਗੇ ਹੋਣ, ਉਹਨੇ ਓਨਾ ਕੁ ਅੰਨ ਲੈਣਾ ਜਿੰਨੇ ਨਾਲ ਉਹਦਾ ਪੇਟ ਭਰ ਜਾਏ, ਬਸ। ਹੋਰ ਅੰਨ ਦੇ ਭੰਡਾਰ ਆਪਣੇ ਨਹੀਂ ਭਰਦਾ ਵੀ ਇੱਥੇ ਬਹੁਤ ਜ਼ਿਆਦਾ ਅੰਨ ਹੈ, ਚੁੱਕ ਕੇ ਮੈਂ ਆਪਣੇ ਆਲਣੇ ਵਿੱਚ ਲੈ ਜਾ, ਕੱਲ੍ਹ ਨੂੰ ਛਕਾਂਗਾ। ਕੱਲ੍ਹ ਦੀ ਕੋਈ ਚਿੰਤਾ ਨਹੀਂ, ਕੱਲ੍ਹ ਦੀ ਚਿੰਤਾ ਮੇਰੇ ਮਾਲਕ ਨੂੰ ਹੈ, ਕੱਲ੍ਹ ਦੀ ਚਿੰਤਾ ਮੇਰੇ ਖਸਮ ਨੂੰ ਹੈ, ਕੱਲ੍ਹ ਦੀ ਚਿੰਤਾ ਮੇਰੇ ਮੁਰਸ਼ਿਦ ਨੂੰ ਹੈ। ਤੇ ਜਿਨ੍ਹਾਂ ਨੇ ਕੱਲ੍ਹ ਦੀ ਚਿੰਤਾ ਮਾਲਕ ਉੱਤੇ ਛੱਡ ਦਿੱਤੀ ਨਾ ਸਾਧ ਸੰਗਤ, ਉਹਨਾਂ ਦੀ ਚਿੰਤਾ ਫਿਰ ਮਾਲਕ ਨੇ ਆਪ ਕੀਤੀ। ਅੱਜ ਜਿੰਨੀ ਸੰਗਤ ਤੁਸੀਂ ਦੇਖਦੇ ਹੋ ਨਾਨਕਸਰ ਦੀ ਧਰਤੀ ਦੇ ਉੱਤੇ, ਇੰਨੀ ਸੰਗਤ ਨੂੰ ਸਾਧ ਸੰਗਤ ਜੇ ਪ੍ਰਸ਼ਾਦੇ ਬਣਾਉਣੇ ਹੋਣ ਨਾ, ਹਜ਼ਾਰਾਂ ਲੋਹਾਂ ਤਪਾਉਣੀਆਂ ਪੈਣਗੀਆਂ, ਹਜ਼ਾਰਾਂ, ਤੇ ਫਿਰ ਵੀ ਸ਼ਾਇਦ ਪ੍ਰਸ਼ਾਦਾ ਪੂਰਾ ਨਾ ਆਵੇ। ਪਰ ਇੱਥੇ ਮਹਾਂਪੁਰਖ ਸੰਤ ਬਾਬਾ ਘਾਲਾ ਸਿੰਘ ਮਹਾਰਾਜ ਅਕਸਰ ਇਹ ਬਚਨ ਕਰਦੇ ਹੁੰਦੇ ਨੇ, ਕਹਿੰਦੇ ਨੇ ਪਕਾਉਣ ਦਾ ਫਿਕਰ ਹੁੰਦਾ ਬਹੁਤ ਜਗ੍ਹਾ ਤੇ, ਪਰ ਇੱਥੇ ਫਿਕਰ ਹੁੰਦਾ ਵਰਤਾਉਣਾ ਕਿੰਨਾ, ਇੰਨਾ ਰਾਸ਼ਨ, ਇੰਨਾ ਭੋਜਨ, ਇੰਨੇ ਪਕਵਾਨ, 36 ਪ੍ਰਕਾਰ ਦੇ ਪਦਾਰਥ ਇਹ ਵਰਤਾਉਣੇ ਕਿਵੇਂ ਨੇ। ਇੱਥੇ ਵਰਤਾਉਣ ਦਾ ਫਿਕਰ ਹੁੰਦਾ ਹੈ। ਫਿਰ ਵੀ ਜਿੰਨਾ ਸੰਗਤਾਂ ਦੇ ਵੱਲੋਂ ਇਹ ਸੇਵਾ ਆਉਂਦੀ ਹੈ, ਸਾਧ ਸੰਗਤ ਵਰਤਾਉਂਦਿਆਂ ਵਰਤਾਉਂਦਿਆਂ ਵੀ ਉਹਦੇ ਵਿੱਚ ਬਰਕਤਾਂ ਰਹਿੰਦੀਆਂ ਨੇ, ਸਾਰੀ ਵਰਤਾਈ ਵੀ ਨਹੀਂ ਜਾਂਦੀ। ਇਹ ਬਰਕਤ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਕੇਵਲ ਕਿਹਾ ਨਹੀਂ ਵੀ ਬਿਹੰਗਮਾਂ ਵਾਲੀ ਅਵਸਥਾ, ਕਰਕੇ ਦਿਖਾ ਦਿੱਤਾ। ਅੱਜ ਇਸ ਸਥਾਨ ਦੇ ਉੱਤੇ ਕੋਈ ਗਿਣਤੀ ਮਿਣਤੀ ਨਹੀਂ ਰਹਿੰਦੀ ਕਿੰਨੀ ਸੰਗਤ ਕਿੱਥੋਂ ਆਈ। ਅੱਜ ਮੌਜੂਦਾ ਹਾਲਾਤ ਪੰਜਾਬ ਦੇ ਬੜੇ ਮਾੜੇ ਨੇ, ਬੜੇ ਫਲੱਡ ਹੜ੍ਹ ਆਏ ਹੋਏ ਨੇ, ਬੜੇ ਲੋਕਾਂ ਦੇ ਰਸਤੇ ਬੰਦ ਹੋਏ ਹੋਏ ਨੇ, ਬੜਿਆਂ ਦੇ ਘਰ ਡਿੱਗ ਪਏ ਨੇ, ਬੜਿਆਂ ਦੀਆਂ ਫਸਲਾਂ ਖਰਾਬ ਹੋ ਗਈਆਂ ਨੇ, ਬੜੇ ਲੋਕ ਉੱਥੇ ਰੁੱਝੇ ਨੇ। ਫਿਰ ਵੀ ਇੱਥੇ ਦੇਖੋ ਸੰਗਤਾਂ ਦਾ ਕੋਈ ਅੰਤ ਨਹੀਂ। ਤੇ ਜੇ ਕਿਤੇ ਉਹ ਸਾਰੀ ਸੰਗਤ ਇਹ ਹੜ੍ਹਾਂ ਦਾ, ਇਹ ਫਲੱਡ ਦੀ ਇਹ ਆਫਤ ਨਾ ਆਈ ਹੁੰਦੀ ਤਾਂ ਫਿਰ ਤੁਸੀਂ ਅੰਦਾਜ਼ਾ ਲਾ ਲਓ ਕਿੱਡਾ ਵੱਡਾ ਸੰਗਤਾਂ ਦਾ ਇੱਥੇ ਹਜ਼ੂਮ ਇਕੱਠਾ ਹੋਣਾ ਸੀ। ਕਾਹਦੇ ਵਾਸਤੇ? ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੀ ਪਿਆਰੀ ਮਿੱਠੀ ਯਾਦ ਨੂੰ ਮਨਾਉਣ ਵਾਸਤੇ। ਐਵੇਂ ਨਹੀਂ ਮਨਾਈਆਂ ਜਾਂਦੀਆਂ ਇਹ ਯਾਦਾਂ, ਕਮਾਈਆਂ ਨੇ ਦਰਗਾਹ ਦੀਆਂ, ਔਰ ਇੱਕ ਜਨਮ ਦੀਆਂ ਨਹੀਂ, ਹਜ਼ਾਰਾਂ ਜਨਮਾਂ ਦੀਆਂ। ਮੈਂ ਸੰਖੇਪ ਜਿਹੀ ਬੇਨਤੀ ਕਰਕੇ ਮੈਂ ਸਮਾਪਤੀ ਕਰਾਂ। ਸਾਧ ਸੰਗਤ ਜੀ, ਚਾਰ ਅਵਸਥਾ ਨੇ ਸੰਤ ਦੀਆਂ, ਚਾਰ ਅਵਸਥਾਵਾਂ: ਸੁੱਤ, ਸਤ, ਸੰਤ ਤੇ ਸੇਤੂ। ਸੁੱਤ ਦਾ ਭਾਵ ਹੈ ਜਦੋਂ ਬੰਦਾ ਬੱਚਾ ਮਾਤਾ ਦੇ ਗਰਭ ਤੋਂ ਪੈਦਾ ਹੁੰਦਾ ਹੈ, ਭਾਵੇਂ ਧੀ ਹੋਵੇ ਤੇ ਭਾਵੇਂ ਹੋਵੇ ਪੁੱਤਰ, ਗਰਭ ਦੇ ਵਿੱਚ ਬੜਾ ਭਾਰੀ ਦੁੱਖ ਝੱਲਦਾ ਹੈ ਤੇ ਉਸ ਤੋਂ ਬਾਅਦ ਜੇ ਉਹ ਦੁੱਖਾਂ ਨੂੰ ਸਹਿਣ ਕਰ ਲਏ ਤੇ ਫੇਰ ਉਹ ਇਸ ਦੁਨੀਆ ਦੇ ਵਿੱਚ ਉਹਦਾ ਜਨਮ ਹੁੰਦਾ ਹੈ ਤੇ ਉਸ ਤੋਂ ਬਾਅਦ ਉਹਦਾ ਪ੍ਰਵੇਸ਼ ਹੁੰਦਾ ਸੱਚ ਦੇ ਗਰਭ ਦੇ ਵਿੱਚ, ਜਿਹਦੇ ਬਾਰੇ ਭਗਤ ਕਬੀਰ ਜੀ ਨੇ ਵੀ ਆਪਣੀ ਬਾਣੀ ਵਿੱਚ ਕਿਹਾ, ਕਹਿੰਦੇ ਐਸੇ ਘਰ ਹਮ ਬਹੁਤ ਬਸਾਏ ਜਬ ਹਮ ਰਾਮ ਗਰਭ ਹੋਏ। ਰਾਮ ਦਾ ਗਰਭ ਕਿਹੜਾ? ਸੱਚ ਦਾ ਗਰਭ। ਫਿਰ ਸੱਚ ਦੇ ਮਾਰਗ ਤੇ ਚੱਲ ਕੇ ਕਮਾਈ ਕਰਨੀ, ਔਰ ਸੱਚ ਦੇ ਰਸਤੇ ਤੇ ਚੱਲਦਿਆਂ ਬੜੀਆਂ ਠੋਕਰਾਂ, ਪਖੰਡੀ ਲੋਕ, ਆਧਰਮੀ ਲੋਕ, ਉਹ ਠੋਕਰਾਂ ਮਾਰਦੇ ਨੇ ਸੱਚ ਦੇ ਰਾਹ ਤੇ, ਇਹ ਚੱਲੇ ਨਾ, ਕਲਯੁਗ ਦੀ ਵੀ ਬੜੀ ਟੱਕਰ ਰਹਿੰਦੀ ਹੈ। ਤੇ ਜੇ ਸੱਚ ਦੇ ਗਰਭ ਤੋਂ ਵੀ ਪਾਸ ਹੋ ਜਾਏ, ਇੱਥੋਂ ਜਨਮ ਲੈ ਲੈ, ਫੇਰ ਬਣਦਾ ਸੰਤ। ਸੁੱਤ, ਸੱਤ ਤੇ ਸੰਤ, ਫੇਰ ਬਣਦਾ ਸੰਤ। ਤੇ ਜਦੋਂ ਸੰਤ ਬਣ ਜਾਂਦਾ ਹੈ ਨਾ ਸਾਧ ਸੰਗਤ, ਤੇ ਫੇਰ ਦੁਨੀਆ ਦੇ ਦੁੱਖ ਜਿਹੜੇ ਨੇ ਸਾਡੇ ਵਰਗੇ, ਅਸੀਂ ਫਿਰ ਸਾਧੂਆਂ ਨੂੰ ਟਿਕਣ ਨਹੀਂ ਦਿੰਦੇ। ਬਾਬਾ ਜੀ ਕਿਰਪਾ ਕਰੋ, ਮੇਰੇ ਜੀਵਨ ਵਿੱਚ ਬੜਾ ਦੁੱਖ ਹੈ, ਬਾਬਾ ਜੀ ਮਿਹਰਾਂ ਕਰੋ, ਦਰਗਾਹ ਦੀਆਂ ਟਿਕਟਾਂ ਦੇ ਦਿਓ, ਬਾਬਾ ਜੀ ਮੈਨੂੰ ਪੁੱਤਰ ਦੀ ਦਾਤ ਦੇ ਦਿਓ। ਬਹੁਤ ਅਰਦਾਸਾਂ ਅਸੀਂ ਫਿਰ ਮਹਾਂਪੁਰਖਾਂ ਕੋਲ ਕਰਦੇ ਹਾਂ। ਫਿਰ ਮਹਾਂਪੁਰਖਾਂ ਦੇ ਕੋਲ ਰਿੱਧੀਆਂ ਸਿੱਧੀਆਂ ਸਾਰੇ ਹੀ ਭੰਡਾਰੇ ਆ ਜਾਂਦੇ ਨੇ। ਫਿਰ ਉਹ ਅਵਸਥਾ ਆਉਂਦੀ ਹੈ ਜਿੱਥੇ ਮੇਰੇ ਪਾਤਸ਼ਾਹ ਕਿਰਪਾ ਕਰਦੇ ਨੇ, ਸੰਤਨ ਹੱਥ ਰਾਖੀ ਕੁੰਜੀ, ਉਸ ਖਜ਼ਾਨੇ ਦੀ ਕੁੰਜੀ ਫਿਰ ਸਾਧੂ ਕੋਲ ਆ ਜਾਂਦੀ ਹੈ ਤੇ ਸਾਧ ਸੰਗਤ ਬਹੁਤੇ ਤੇ ਸਾਂਭ ਲੈਂਦੇ ਨੇ।
ਸੰਭਾਲ ਲੈਂਦੇ ਨੇ। ਤੇ ਜਿਹੜੇ ਇੱਥੇ ਵਿਚਲਿਤ ਹੋ ਜਾਂਦੇ ਨੇ, ਉਹ ਅਗਲੀ ਮੰਜ਼ਿਲ ਤੇ ਨਹੀਂ ਜਾਂਦੇ। ਜਿਹੜੇ ਇੱਥੇ ਸੰਭਲ ਗਏ, ਉਹ ਫਿਰ ਸੇਤੂ ਬਣ ਜਾਂਦੇ ਨੇ। ਸੇਤੂ ਸੰਸਕ੍ਰਿਤ ਵਿੱਚ ਕਹਿੰਦੇ ਨੇ ਪੁਲ ਨੂੰ। ਤੇ ਪੁਲ ਜਿਹੜਾ ਹੁੰਦਾ ਨਾ, ਦਰਿਆ ਦੇ ਇੱਕ ਕਿਨਾਰੇ ਨੂੰ ਦੂਜੇ ਨਾਲ ਜੋੜ ਕੇ ਦੁਨੀਆ ਨੂੰ ਉਸ ਦਰਿਆ ਤੋਂ ਪਾਰ ਕਰਨ ਦਾ ਕੰਮ ਕਰਦੇ ਨੇ। ਜਿਹੜੇ ਸਾਧੂ ਦਾ ਇੱਕ ਪੈਰ ਇਸ ਮਾਤ ਲੋਕ ਵਿੱਚ, ਇਸ ਧਰਤੀ ਤੇ, ਤੇ ਦੂਸਰਾ ਹੱਥ ਦਰਗਾਹ ਦੇ ਵਿੱਚ, ਜਿਹੜਾ ਦੁਨੀਆ ਨੂੰ ਤਾਰਨ ਦੀ ਹਿੰਮਤ ਰੱਖਦਾ ਹੋਵੇ, ਉਹ ਸਾਧੂ ਸੇਤੂ ਬਣ ਜਾਂਦਾ ਹੈ। ਉਹ ਸੰਤ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜਿਹੜੇ ਜਗਤ ਦਾ ਸੇਤੂ ਬਣ ਗਏ। ਇੱਕ ਪਾਸੇ ਇੱਕ ਹੱਥ ਉਹਨਾਂ ਦਾ ਇਸ ਦੁਨੀਆ ਦੇ ਦੁਖੀ ਲੋਕਾਂ ਵੱਲ, ਇੱਕ ਹੱਥ ਦਰਗਾਹ ਦੇ ਵਿੱਚ, ਗੁਰੂ ਨਾਨਕ ਦੇ ਦਰਬਾਰ ਦੇ ਵਿੱਚ। ਇਹ ਬਚਨ ਕੀਤਾ, ਇਸ ਭਾਗਾਂ ਭਰੀ ਜਪ ਤਪ ਭਗਤੀ ਬੰਦਗੀ ਵਾਲੀ ਧਰਤੀ ਤੇ ਜਿਹੜਾ ਆਵੇਗਾ, ਜਿਹੜਾ ਇੱਥੇ ਤਪ ਕਰੇਗਾ, ਜਿਹੜਾ ਇੱਥੇ ਆ ਕੇ ਮਹਾਪੁਰਖਾਂ ਦੀ ਸ਼ਰਨ ਦੇ ਵਿੱਚ ਆਵੇਗਾ, ਜਿਹੜਾ ਮਹਾਪੁਰਖਾਂ ਦੇ ਬਚਨਾਂ ਨੂੰ ਕਮਾਵੇਗਾ, ਉਹ ਇੱਥੋਂ ਤੁਰ ਕੇ ਪੁਲ ਦਾ ਸਹਾਰਾ ਲੈ ਕੇ ਸਿੱਧਾ ਦਰਗਾਹ ਦੇ ਵਿੱਚ ਪਹੁੰਚ ਜਾਵੇਗਾ। ਸੋ ਐਸੀਆਂ ਮਹਾਨ ਰਹਿਮਤਾਂ ਕਰਨ ਵਾਲੇ ਮਹਾਪੁਰਖ, ਐਵੇਂ ਨਹੀਂ ਮਹਾਪੁਰਖ ਸੰਤ ਬਾਬਾ ਘਾਲਾ ਸਿੰਘ ਜੀ ਬੜੀ ਮਜ਼ਬੂਤੀ ਨਾਲ, ਬੜੀ ਪੁਖਤਗੀ ਦੇ ਨਾਲ ਇੱਕ ਬਚਨ ਕਹਿੰਦੇ ਹੁੰਦੇ ਨੇ, ਓਏ ਸਾਧੂਓ, ਆ ਦੁਨੀਆ ਡਗਮਗਾ ਦਿੰਦੀ ਏ, ਭਟਕਾ ਦਿੰਦੀ ਆ ਰਸਤਿਆਂ ਤੋਂ। ਜੱਦਣ ਦਾ ਮਾਂ ਦੇ ਪੇਟ ਤੋਂ ਜਨਮ ਲਿਆ ਨਾ, ਉਦਣ ਤੋਂ ਹਮੇਸ਼ਾ ਸੱਚ ਦੇ ਗਰਭ ਵਿੱਚ ਰਹਿ ਕੇ ਸੇਤੂ ਦੀ ਮੰਜ਼ਲ ਤੇ ਪਹੁੰਚੇ, ਉਹ ਹੈ ਸਾਧੂ। ਸੋ ਐਸੇ ਸਾਧੂ ਦੀ ਸੰਗਤ ਸਾਨੂੰ ਮਿਲੀ ਹੈ। ਇਸ ਨਾਨਕਸਰ ਦੀ ਧਰਤੀ ਤੇ ਆ ਕੇ ਸਾਡੇ ਜੀਵਾਂ ਦਾ ਉਧਾਰ ਹੋਇਆ। ਤੇ ਜੇ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੀ ਪਾਵਨ ਪਵਿੱਤਰ ਇਹ 82ਵੀਂ Barsi ਦੇ Smagam ਨੂੰ ਮਨਾਉਣ ਵਾਸਤੇ ਆਏ ਆ, ਤੇ ਜਿਵੇਂ ਬਾਬਾ ਜੀ ਨੇ ਕਿਹਾ ਨਾ, ਭਾਈ ਮੰਗਣਾ ਨਹੀਂ, ਜੇ ਮੰਗਣਾ ਤੇ ਆਪਣੇ ਮਾਲਕ ਦੇ ਕੋਲੋਂ ਮੰਗਣਾ, ਦਰ ਦਰ ਤੋਂ ਨਹੀਂ ਮੰਗਣਾ। ਸ਼ਬਦ ਦੀ ਕਮਾਈ ਕਰਨੀ ਹੈ ਤੇ ਮਹਾਪੁਰਖਾਂ ਦੇ ਬਚਨਾਂ ਦੀ ਕਮਾਈ ਕਰਨੀ ਹੈ। ਇਹ ਦਾਤ ਆਪਾਂ ਸਾਰੇ ਆਪਣੇ ਪੱਲੇ ਬੰਨ੍ਹ ਕੇ ਲੈ ਕੇ ਜਾਵਾਂਗੇ ਤੇ ਫਿਰ ਬਾਬਾ ਨੰਦ ਸਿੰਘ ਮਹਾਰਾਜ ਜੀ ਦੀਆਂ ਬੇਅੰਤ ਖੁਸ਼ੀਆਂ ਰਹਿਮਤਾਂ ਸਾਡੇ ਉੱਤੇ ਆਉਣਗੀਆਂ। ਇੰਨੀ ਹਾਜ਼ਰੀ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਦੀ ਖਿਮਾ। ਸਾਰੀਆਂ ਸੰਗਤਾਂ ਬੜੇ ਪ੍ਰੇਮ ਸਹਿਤ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।